ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੋਵੋਗੇ। ਸੋ ਬੜੇ ਦਿਨਾਂ ਬਾਅਦ ਅੱਜ ਮੈਂ ਘਰ ਪਹੁੰਚੀ ਹਾਂ, 15 ਦਿਨਾਂ ਬਾਅਦ। ਤੇ ਮੈਂ ਸਵੇਰੇ ਆਪਣੇ ਬ੍ਰਦਰ ਨਾਲ, ਭੂਆ ਜੀ ਹੁਣਾਂ ਨਾਲ ਆਈ ਸੀ ਤੇ ਮੈਂ ਉਤਰ ਗਈ ਇੱਥੇ ਤੇ ਉਹ ਚਲ ਗਏ ਨੇ ਬਾਠ ਸਾਹਿਬ ਮੱਥਾ ਟੇਕਣ ਤੇ ਨਾਲ ਕਿਸੇ ਹੋਰ ਸਾਡੇ ਰਿਲੇਟਿਵ ਸੀ, ਉਹਨਾਂ ਕੋਲ ਜਾਣਾ। ਤੇ ਮੈਂ ਗਈ ਨਹੀਂ ਕਿਉਂਕਿ ਮੈਨੂੰ ਇੱਥੇ ਕੋਈ ਕੰਮ ਸੀ ਤੇ ਉਹਦੇ ਕਰਕੇ ਉਹ ਜਿੱਥੇ ਗਏ ਨੇ, ਜਿਨ੍ਹਾਂ ਘਰ ਜਿਹੜੇ ਗੈਸਟ ਬਣ ਕੇ ਗਏ ਨੇ, ਉਹਨਾਂ ਦੇ ਘਰ ਮਤਲਬ ਕਾਫੀ ਟਾਈਮ ਲੱਗ ਗਿਆ ਤੇ ਮੈਨੂੰ 3 ਵੱਜ ਗਏ ਤੇ ਮੈਂ ਸਵੇਰ ਦੀ ਵੇਟ ਕਰਨ ਡਈ ਹਾਂ, ਅਜੇ ਤੱਕ ਪਹੁੰਚੇ ਨਹੀਂ ਆ। ਸੋ ਦੇਖਦੇ ਹਾਂ ਕਦੋਂ ਤੱਕ ਪਹੁੰਚਦੇ ਨੇ। ਤੇ ਤੁਹਾਨੂੰ ਪਤਾ ਵੇਟ ਕਰਦਿਆਂ ਕਰਦਿਆਂ ਹਨਾ। ਵੈਸੇ ਹਜੇ ਇੱਕ ਹੋਰ ਗੈਸਟ ਸਾਡੇ ਆਏ ਸੀ ਪਿੰਡ ਤੋਂ, ਉਹ ਵੀ ਹੋ ਕੇ ਚਲ ਗਏ ਨੇ। ਚਾਰ ਜਣੇ ਹੋਰ ਸੀ, ਉਹ ਵੀ ਚਲੇ ਗਏ, ਪਰ ਇਹ ਵਾਲੇ ਜਿਹੜੇ ਗੈਸਟ ਆਏ ਸਾਡੇ ਹਜੇ ਤੱਕ ਪਹੁੰਚੇ ਨਹੀਂ, ਪਤਾ ਨਹੀਂ ਕਦੋਂ ਇਹਨਾਂ ਨੇ ਪਹੁੰਚਣਾ। ਤੇ ਵੇਟ ਕਰਨ ਡੇ ਆ ਮੈਂ ਤੇ ਮੰਮੀ। ਸਾਡੇ ਆਂਟੀ ਵੀ ਜਿਹੜੇ ਹੈਲਪਰ ਆਂਟੀ, ਉਹ ਵੀ ਵੇਟ ਕਰਕੇ ਚਲ ਗਏ, ਕਹਿੰਦੇ ਮੈਂ ਚੱਲੀ ਹਾਂ ਹੁਣ। ਪਹਿਲੋਂ ਮੈਂ ਕਿਹਾ ਕਿ ਵੀ ਤੇਰੇ ਬ੍ਰਦਰ ਨੇ ਆਉਣਾ ਆ ਤੇ ਮੈਂ ਰੁਕਦੀ ਆ। ਤੇ ਫਿਰ ਉਹਨਾਂ ਨੇ ਵੇਖਿਆ, ਮੈਂ ਕਿਹਾ ਉਹਨਾਂ ਨੇ ਆਂਟੀ ਬੜੀ ਲੇਟ ਆਉਣਾ ਜੇ। ਤੇ ਫਿਰ ਉਹ ਵੀ ਚਲ ਗਏ, ਕਹਿੰਦੇ ਵੀ ਮੈਂ ਤੇ ਚੱਲੀ ਆ ਫਿਰ। ਤੇ ਹੁਣ ਸਾਨੂੰ ਪਤਾ ਨਹੀਂ ਲੱਗਣ ਡਿਆ ਵੀ ਉਹਨਾਂ ਕੀ ਖਾਣਾ ਆ। ਫੋਨ ਕਰਕੇ ਪੁੱਛਿਆ, ਕਹਿੰਦੇ ਫੁਲਕਾ ਵੀ ਅਸੀਂ ਖਾ ਲਿਆ, ਚਾਹ ਵੀ ਉੱਥੇ ਪੀ ਲਈ ਆ। ਤੇ ਫਿਰ ਗੁਰਦੁਆਰਾ ਸਾਹਿਬ ਪਹਿਲੋਂ ਕਿਸੇ ਰਿਸ਼ਤੇਦਾਰ ਦੇ ਘਰ ਗਏ, ਫਿਰ ਉਹ ਗੁਰਦੁਆਰਾ ਸਾਹਿਬ ਗਏ ਆ, ਕਿਉਂਕਿ ਉੱਥੇ ਚੜ੍ਹਾਉਣੀ ਸੀ ਖੀਰ। ਸਾਡੇ ਘਰ ਜਦੋਂ ਵੀ ਦੁੱਧ ਆਉਂਦਾ ਤੇ ਪਹਿਲੋਂ ਜਿਹੜਾ ਬਾਠ ਸਾਹਿਬ ਖੀਰ ਲੈ ਕੇ ਜਾਂਦੇ ਆ। ਸੋ ਉੱਥੇ ਪਹੁੰਚੇ ਨੇ ਤਾਂ ਅਸੀਂ ਵੇਟ ਕਰਦੇ ਪਏ ਆ ਵੀ ਕੀ ਖਾਣਾ, ਕੀ ਬਣਾਉਣਾ, ਕੀ ਕਰਨਾ। ਮੈਨੂੰ ਲੱਗਦਾ ਕੁਛ ਨਹੀਂ ਖਾਣਾ ਉਹਨਾਂ ਨੇ, ਅੱਗੇ ਵੀ ਇਸ ਤਰ੍ਹਾਂ ਹੀ ਕਰਦੇ ਹੁੰਦੇ ਆ। ਬਾਕੀ ਜਿੰਨੇ ਵੀ ਗੈਸਟ ਆਉਂਦੇ ਆ, ਇੱਥੋਂ ਖਾਣਾ ਖਾ ਕੇ ਜਾਂਦੇ ਆ ਨਾ, ਪਰ ਜਦੋਂ ਪੇਕੇ ਆਉਂਦੇ ਆ ਨਾ, ਉਦੋਂ ਕੁੜੀਆਂ ਵੀ ਐਡੀ ਪਰਵਾਹ ਨਹੀਂ ਮੰਨਦੀਆਂ, ਕੋਈ ਨਹੀਂ ਆਪਣੇ ਹੀ ਆ, ਕੋਈ ਗੱਲ ਨਹੀਂ। ਤੇ ਜਦੋਂ ਪੇਕਿਆਂ ਵਾਲੇ ਵੀ, ਉਹ ਵੀ ਕਹਿੰਦੇ ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ, ਰੋਟੀ ਦੀ ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਚੱਲ ਜਾਂਦੇ ਆ। ਤੇ ਅੱਜ ਵੀ ਮੈਨੂੰ ਲੱਗਦਾ ਕਿ ਉਹਨਾਂ ਨੇ ਇਸ ਤਰ੍ਹਾਂ ਹੀ ਚੱਲ ਜਾਣਾ, ਕੁਛ ਵੀ ਨਹੀਂ ਖਾਣਾ। ਸੋ ਵੈਸੇ ਤਾਂ ਮੈਂ ਪੂਰਾ ਪ੍ਰੋਗਰਾਮ ਕੀਤਾ ਆ ਪਕੌੜਿਆਂ ਪਕਾੜਿਆਂ ਦਾ, ਤੇ ਪਰ ਜਿੱਦਾਂ ਦਾ ਹਿਸਾਬ ਕਿਤਾਬ ਮੈਨੂੰ ਨਹੀਂ ਲੱਗਦਾ ਕਿ ਇਹਨੇ ਕੁਛ ਖਾਣਾ ਆ, ਕਿਉਂਕਿ ਉਹ ਮੇਰੀ ਭਤੀਜੀ ਦੱਸਦੀ ਪਈ ਕਿ ਭੂਜੀ ਫੁਲਕਾ ਵੀ ਖਾ ਲਿਆ, ਸਮੋਸੇ ਖਾ ਲਏ, ਜਿੰਨਾ ਕੋਲ ਗਏ ਉਹਨਾਂ ਦੀਆਂ ਬੇਕਰੀਆਂ ਆ, ਉੱਥੋਂ ਪਤਾ ਨਹੀਂ ਕੀ ਕੁਛ ਖਾਧਾ ਹੋਊਗਾ ਬੱਚਿਆਂ ਨੇ। ਤੇ ਮੈਂ ਵੈਸੇ ਤਿਆਰ ਪਾਲਕ, ਆਲੂ, ਪਿਆਜ਼, ਇਹ ਕੜ੍ਹੀ ਪੱਤਾ, ਇੱਧਰ ਵੇਸਣ, ਇੱਧਰ ਗੋਭੀ, ਤੇ ਨਾਲ ਮੈਂ ਹੋਰ ਇੱਧਰ ਜਿਹੜੇ ਰੋਸਟ ਕੀਤੇ ਸੀ ਫੁੱਲ ਮਖਾਣੇ ਮੈਂ ਘਰੇ ਕੀਤੇ ਆ। ਇੱਧਰ ਮੇਰੀਆਂ ਦੋ ਤਰ੍ਹਾਂ ਦੀਆਂ ਪਿੰਨੀਆਂ, ਇੱਕ ਖੰਡ ਵਾਲੀ ਆ, ਇੱਕ ਗੁੜ ਵਾਲੀਆਂ। ਇੱਧਰ ਘਰ ਦੀ ਚਟਨੀ, ਬਾਕੀ ਹੋਰ ਸਮਾਨ ਅਟਰਮ ਪਟਰਮ। ਤੇ ਪਰ ਪੋਹਾ ਵੀ ਰੱਖਿਆ ਸੀ, ਮੈਂ ਕਿਹਾ ਚਲੋ ਜੇ ਭੁੱਖ ਲੱਗੂਗੀ, ਕਿਉਂਕਿ ਖਾਣੇ ਵੱਲੋਂ ਨਾ ਮੈਂ ਸਵੇਰੇ ਹੀ ਕਹਿ ਤਾ ਵੀ ਆਪਾਂ ਖਾਣਾ ਨਹੀਂ ਖਾਣਾ, ਚਾਹ ਪੀਵਾਂਗੇ। ਤੇ ਮੈਨੂੰ ਇੱਥੇ ਘਰ ਦੇ ਬਾਹਰ ਤਾਰ ਕੇ ਗਏ ਆ। ਮੈਨੂੰ ਵੀ ਕਿਤੇ ਕੰਮ ਸੀ, ਮੈਂ ਤਾਂ ਕਰਕੇ ਉੱਥੇ ਬਾਹਰ ਹੀ ਉਤਰ ਗਈ। ਮੈਂ ਕਿਹਾ ਤੁਸੀਂ ਜਾਓ ਪਹਿਲੋਂ ਤੇ ਮੈਂ ਨਹੀਂ ਜਾਣਾ ਅੱਜ। ਤੇ ਪਰ ਉਹ ਹੁਣ ਮੈਂ ਸੋਚਦੀ ਆਏ ਆਏ ਉਹਨਾਂ ਨੂੰ ਬੁਲਾ ਹੀ ਲੈਂਦੀ, ਆ ਜਾਂਦੇ ਆ ਹਨਾ। ਵੇਟ ਕਰਨੀ ਔਖੀ ਜਿਹੀ ਲੱਗਦੀ ਆ। ਤੇ ਬਸ ਹੁਣ ਦੇਖੋ ਕਦੋਂ ਆਉਂਦੇ ਆ, ਵੇਟ ਕਰਦੇ ਪਏ ਆ ਹੁਣ। ਚਲੋ ਇੱਕ ਗੱਲੋਂ ਚੰਗਾ ਹੈ ਕਿ ਸਾਰਿਆਂ ਨੂੰ ਮਿਲ ਲੈਣਗੇ। ਤੇ ਸਾਵਲ, ਸਾਵਲ ਦੇ ਪਾਪਾ, ਸਾਵਲ ਦੇ ਭੂਜੀ, ਸਾਰੇ ਜਣੇ ਮਿਲ ਲੈਣਗੇ। ਤੇ ਮੇਰਾ ਤੇਲ ਸੜ ਸੜ ਕੇ ਰੱਖਿਆ ਕਿ ਹੁਣ ਮੈਨੂੰ ਲੱਗਦਾ ਬਸ ਆਉਣ ਵਾਲੇ ਹੀ ਆ। ਤੇ ਕੀ ਕਰਨਾ, ਕੀ ਖਾਣਾ, ਕੀ ਨਹੀਂ ਖਾਣਾ, ਪੁੱਛਾਂਗੇ। ਜੇ ਕੁਛ ਕਹਿਣਗੇ ਤੇ ਖਾਣਾ ਹੋਊਗਾ ਤੇ ਚਲੋ ਉਹਨਾਂ ਨੇ ਦੱਸ ਹੀ ਦੇਣਾ ਵੀ ਆਹ ਖਾਣਾ ਤੇ ਆਹ ਨਹੀਂ ਖਾਣਾ, ਕਿਉਂਕਿ ਪੇਕਿਆਂ ਵਾਲੀ ਗੱਲ ਆ ਨਾ, ਪੇਕਿਆਂ ਪੇਕਿਆਂ ਦਾ ਕੋਈ ਫਰਕ ਨਹੀਂ ਇੰਨਾ ਪੈਂਦਾ। ਸੋ ਵੇਟ ਕਰਦੇ ਪਏ ਆ। ਤੇ ਤੁਹਾਨੂੰ ਵੀ ਆਪਾਂ ਵੈਸੇ ਤਾਂ ਪਿੱਛੇ ਵੀਡੀਓ ਵੇਖੀਆਂ, ਸਾਰਿਆਂ 'ਚ ਮਿਲੇ ਜੇ, ਤੇ ਅੱਜ ਘਰ ਆਏ ਤੇ ਘਰ ਆਏ ਨੂੰ ਵੀ ਮਿਲ ਲਿਓ ਸਾਰੇ। ਜੀ ਸਾਡੀ ਫੈਮਿਲੀ ਪਹੁੰਚ, ਮੈਂ ਕਿੰਨੇ ਦਿਨਾਂ ਬਾਅਦ ਮਿਲਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਰੇ।
ਸਤਿ ਸ੍ਰੀ ਅਕਾਲ। ਆਏ ਹਾਏ ਹਾਏ, ਬਸ। ਕਿਉਂ, ਕੀ ਗੱਲ, ਜੀ ਨਹੀਂ ਸੀ ਲੱਗਦਾ?
ਯਾਰ ਜੀ ਸੱਚੀ ਨਹੀਂ ਲੱਗਦਾ।
ਜੀ ਨਹੀਂ ਸਭ ਲੋਕ ਜੀ ਨਹੀਂ ਸੀ ਆਉਂਦਾ।
ਜੀ ਨਹੀਂ ਸੀ ਆਉਂਦਾ, ਸੱਚੀ ਨਹੀਂ ਆਉਂਦਾ।
ਆਏ ਹਾਏ, ਅੱਜ ਆ ਗਿਆ।
ਅੱਜ ਆ ਗਿਆ, ਫਿਰ ਰੌਣਕ ਆ ਗਈ ਘਰ ਚ ਕੇ।
ਬੱਲੇ ਬੱਲੇ।
ਹਰ ਇੱਕ ਦੀ ਆਪੋ ਆਪਣੀ ਰੌਣਕ ਹੈ ਆਪਣਾ ਘਰ ਚ।
ਹਾਂ, ਮੇਰੀ ਤਾਂ ਕੁਛ ਜ਼ਿਆਦਾ ਹੀ ਆ।
ਤੁਹਾਡੀ ਵਾਕਈ ਕੁਛ ਯਾਦ ਆਇਆ।
ਹੈਂ ਇਹ ਆਏ ਹਾਏ, ਗੁਰਪ੍ਰਤਾਪ ਜੀ ਉਦਾਸ ਹੋ ਗਏ।
ਭਾਜੀ ਵੀ ਪੁੱਛਣ ਡਈ ਆਈ ਨਹੀਂ ਕੀਰਤ, ਕਦੋਂ ਆਉਣਾ? ਸਾਰੇ ਹੀ ਉਦਾਸ ਸੀ।
ਸਾਰੇ ਉਦਾਸ ਹੋ ਗਏ ਹੈ। ਮੈਂ ਵਰੁਣ ਨੂੰ ਹੁਣੇ ਫੋਨ ਕੀਤਾ, ਮੈਂ ਵਰੁਣ ਕਹਿੰਦਾ, ਤੁਸੀਂ ਘਰ ਆ ਗਏ? ਮੈਂ ਕਿਹਾ ਹਾਂ। ਕਹਿੰਦਾ ਉਹ ਮੈਨੂੰ ਵੀ ਚੁੱਕ ਲਿਆ ਕਰੋ ਕਿਤੋਂ। ਮੈਂ ਕਿਹਾ ਤੂੰ ਵੀ ਆ ਜਾ। ਫਿਰ ਮੈਂ ਦੱਸਿਆ ਕਿ ਉਹ ਸਾਰੇ ਜਣੇ ਆਉਣ ਲੱਗੇ ਆ ਅੱਜ, ਸਾਰੇ ਤੇ ਨਹੀਂ ਵੀ ਦੋ ਚਾਰ ਜਣੇ ਵੀ ਮੈਨੂੰ ਉਹ ਲੈ ਕੇ ਆਏ ਸੀ।
ਅੱਛਾ।
ਕਹਿੰਦਾ ਹਾਏ ਮੰਮਾ, ਮੈਨੂੰ ਵੀ ਲੈ ਜਾਂਦੇ। ਚੱਪਲ ਪਾ ਲਓ ਪੁੱਤ, ਆਪਣਾ ਬੈਗ ਬੂਗ ਉਤਾਰੋ।
ਇਹ ਜਿੱਦਣ ਬੁੱਧਵਾਰ ਛੁੱਟੀ ਸੀ ਨਾ, ਬੁੱਧਵਾਰ ਹਨਾ, ਉਦਣ ਮੈਨੂੰ ਕਹਿੰਦਾ ਮੈਂ ਤੇ ਬੋਰ ਹੋ ਗਿਆ ਆ, ਮੈਂ ਤੇ ਬੋਰ ਆ, ਮੈਂ ਕੀ ਕਰਾਂ ਦੱਸ ਮੈਨੂੰ।
ਹਾਂ, ਆ ਗਏ ਜੇ ਕਿ ਨਹੀਂ? ਨਹੀਂ ਨਹੀਂ।
ਆ ਗਏ ਗੈਸਟ, ਬੜੀ ਦੇਰ ਦੇ ਵੇਟ ਕਰਦੇ ਸੀਗੇ ਤੇ ਹੁਣ ਪਹੁੰਚੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ, ਜੀ ਆਇਆਂ ਨੂੰ। ਸਤਿ ਸ਼੍ਰੀ ਅਕਾਲ ਰਾਹੁਲ, ਕੀ ਹਾਲ ਆ ਪੁੱਤ?
ਜੀ ਨੂੰ ਕੁਝ ਹੁੰਦਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
Welcome.
ਬੜਾ ਚੰਗਾ ਭਾਟੀਆ, ਤੇਰੀ ਚੁੰਨੀ ਕਿੱਧਰ ਗਈ? ਬਹੁਤ ਸੋਹਣੇ ਲੱਗਣ ਡਏ। ਇੱਧਰ ਆ ਜਾਓ ਆਂਟੀ ਜੀ, ਅੰਦਰ ਆਇਓ।
ਪੁਰਾਣਾ
ਪੂਜੀ, ਸਾਈਡ ਹੋ ਜਾਓ।
ਦਾਦੀ ਅੰਮਾ ਜੀ, ਸਾਈਡ ਹੋਇਓ।
ਅੱਛਾ, ਨੱਟੀ ਵੀਰ ਜੀ ਨਹੀਂ ਆਏ? ਆ ਜਾਓ।
ਉਹ ਉੱਚਾ ਜਿਹਾ ਨਾ, ਤੁਸੀਂ ਖਿੱਚ ਕੇ ਚੜਾਓ।
ਹਾਂਜੀ।
ਚੱਲ, ਬੰਦ ਹੋ ਜਾਣਾ ਇਹਦੇ ਨਾਲ ਹੀ, ਹੋ ਜਾਣਾ।
ਬਹੁਤ ਆ।
ਓਕੇ ਜੀ। ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਅੰਦਰ ਹੀ ਲਾ ਦਿੰਦੇ, ਕਿਉਂ ਬੁਲਾ ਕੇ।
ਹਾਂਜੀ, ਹਾਂਜੀ, ਬਿਲਕੁਲ ਜੀ।
ਕਿੱਦਾਂ, ਠੀਕ ਠਾਕ?
ਹਾਂਜੀ, ਹਾਂਜੀ। ਆ ਜਾਓ। ਆ ਜਾਓ।
ਆ ਸ਼ੀਸ਼ਾ ਜਿਹਾ ਉੱਪਰ ਕੀਤਾ।
ਕੋਈ ਨਹੀਂ, ਇੱਥੇ ਕਿ ਚੋਰ ਪੈਣੇ ਆ।
ਇੱਧਰ ਬਣਾ।
ਸ਼ਹਿਰ ਨਾਲ ਜੀ।
अभी और।
ਪਕੌੜੇ ਖਾਣੇ ਆ? ਕੀ ਖਾਣਾ? ਆਹੋ, ਚਲੋ ਬਣਾ ਲੈਂਦੇ ਆ ਫਿਰ, ਪਕੌੜੇ ਬਣਾ ਲੈਂਦੇ ਆ। ਦੱਸੋ ਕੀ ਖਾਣਾ?
ਜਿੱਦਾਂ ਤੁਸੀਂ ਕਹੋਗੇ, ਜਿੱਦਾਂ ਤੁਸੀਂ ਹੁਕਮ ਕਰੋਗੇ। ਪਾਣੀ ਦੇ ਪਹਿਲਾਂ ਕਹਿੰਦੇ।
ਵੀਰ ਜੀ ਨਹੀਂ ਆਏ?
ਨਹੀਂ, ਵੀਰ ਜੀ ਨਹੀਂ ਆਏ ਪੁੱਤ। ਵੀਰ ਜੀ ਆਉਣਗੇ। ਹਾਂਜੀ, ਹਾਂਜੀ। ਤਿਆਰੀ ਹੋ ਗਈ ਹੁਣ ਰੋਟੀ ਪਾਣੀ ਦੀ?
ਨਹੀਂ, ਨਹੀਂ।
ਪਕੌੜੇ, ਅੱਛਾ, ਪਕੌੜੇ। ਹਾਂਜੀ। ਇਹ ਮੈਨੂੰ ਲੱਗਦਾ ਬਾਠ ਸਾਹਿਬ ਤੋਂ ਲੰਗਰ ਛਕ ਕੇ ਆਏ ਨੇ।
ਨੋ।
ਹਾਂਜੀ।
ਕਿਸੇ ਦੇ ਘਰੋਂ ਉੱਥੋਂ ਛਕ ਕੇ।
ਅੱਛਾ ਜੀ, ਠੀਕ ਹੈ ਜੀ। ਹੁਣ ਪਕੌੜੇ ਬਣਨਗੇ ਪਾਲਕ ਦੇ, ਗੋਭੀ ਦੇ।
ਦੇਖਦੇ ਆਂ।
ਚਟਨੀ ਲੈ ਲਓ। ਆਹ ਲਓ ਚਟਨੀ।
ਇੱਧਰ ਜੀ ਅੰਦਰ ਹੀ ਛਕਿਆ ਜਾ ਰਿਹਾ ਹੈ, ਇੱਧਰ ਪਕੌੜੇ ਬਣਾਏ ਜਾ ਰਹੇ ਨੇ।
ਚੱਲ ਵੇਖ, ਠੀਕ ਹੋ ਗਏ ਭਲਾ?
ਕ੍ਰਿਸਪੀ ਬਣ ਗਏ।
ਕਿਆ ਠੀਕ ਹੋ ਗਏ?
ਮੈਂ ਟੈਸਟ ਕਰਾਂ?
ਮੈਂ ਟੈਸਟ ਕਰਦੀ, ਮੈਨੂੰ ਭੁੱਖ ਲੱਗੀ।
ਮੈਨੂੰ ਵੀ ਭੁੱਖ ਲੱਗੀ ਆ, ਮੈਂ ਸਵੇਰ ਦਾ ਪਤਾ ਨਹੀਂ।
ਤੂੰ ਤਾਂ ਇੰਨਾ ਕੁਝ ਖਾ ਲਿਆ ਮੇਰੇ ਸਾਹਮਣੇ, ਮੇਰੇ ਸਾਹਮਣੇ ਤਿੰਨ ਪੇਸਟਰੀਆਂ ਤੇ ਇੱਕ ਕੱਪਕੇਕ ਖਾ ਲਿਆ।
ਕਿੰਨੇ ਸੋਹਣੇ ਬਣ ਗਏ। ਰੱਬ ਲੈ ਜਾ ਬੱਚਾ ਪੁੱਤ।
ਇੱਕ ਮਿੰਟ, ਇਹ ਆਮਚੂਰ ਪਾਊਡਰ ਪਾ ਦਈਏ।
ਗਰਮ ਗਰਮ
ਲੂਣ ਮਿਰਚ ਘੱਟ ਹੀ ਹੋਣਾ, ਬਾਕੀ ਬਸ ਠੀਕ ਆ, ਚਲੋ।
ਚਲੋ। ਇਹ ਦੇਖੋ ਫਰਿੱਜ ਦੀ ਜਿਹੜੀ ਫਰੋਲਾ ਫਰਾਲੀ ਹੋਣ ਡਈ ਹੈ ਇੰਨੇ ਜਣੇ। ਕੈਚਅਪ ਲੱਭ ਗਈ।
ਤੁਸੀਂ ਫਿਰ ਗਏ ਨਹੀਂ ਅੰਦਰ?
ਮੈਂ ਗਿਆ ਨਹੀਂ।
ਆ ਕਿੱਧਰੋਂ ਆ ਗਏ?
ਮੈਂ ਕਿਹਾ
ਇੱਕ ਹੋਰ ਚੀਜ਼ ਲੱਭ ਗਈ, ਪਤਾ ਨਹੀਂ ਕੀ।
ਆ ਗਈ ਆ।
ਪਤਾ ਨਹੀਂ ਕੀ।
सावल आपके लिए गुलाब जामुन।
ਜਣੇ ਬੈਠੇ ਹੁਣ।
ਕੈਮਰੇ ਯਾਦ ਕਰਨ ਦੇ ਕਿ ਕੈਮਰਾ ਜਿਹਾ ਆਇਆ ਨਹੀਂ।
ਥੋੜ੍ਹੇ ਜਿਹੇ ਬਿਜ਼ੀ ਸੀ ਅਸੀਂ। ਮੈਂ ਕਿਹਾ ਹੁਣ ਜਾ ਕੇ ਸਾਰੇ ਜਣੇ ਇਕੱਠੇ ਬੈਠੇ ਆ, ਫੋਟੋ ਲੈ ਆਵਾਂ ਇੱਕ।
ਮੈਨੂੰ ਵੀ ਬਹੁਤ ਸਵਾਦ ਹੈ।
ਪਕੌੜੇ ਬੜੇ ਸਵਾਦ।
ਵਲੌਗਰ ਸਾਹਿਬ ਹੁਣ ਫਿਰ ਚੱਲੇ ਨੇ ਨਾਲ ਹੀ।
ਕੀ ਕਰਾਂ ਮੈਂ ਤਾਂ
ਹੁਕਮ ਹੋ ਗਿਆ, ਚਲੋ ਨਾਲ ਹੀ।
ਮੈਂ ਤੇ
ਹੁਕਮ ਹੀ ਨਹੀਂ ਹੋਣਾ, ਚਲੋ ਬੇਨਤੀ ਕੀਤੀ ਕਿ ਵੀ ਭੇਜ ਦਿਓ ਦੋ ਕੁ ਦਿਨ ਲਈ। ਤੇ
ਬਸ ਮਿਲਾਉਣ ਲਈ ਲੈ ਕੇ ਆਏ ਸੀ ਅੱਜ ਨਾ।
ਹਾਂਜੀ।
ਘਰ ਦੇ ਉੱਧਰ ਗਏ ਤੇ ਮਿਲਾਉਣ ਵਾਸਤੇ ਲੈ ਕੇ ਆਏ।
ਬਾਕੀ ਮੈਂ ਇੱਥੇ ਆ ਕੇ ਕਿੰਨੀਆਂ ਜੱਫੀਆਂ ਪਾਈਆਂ ਕਿ ਸ਼ੁਕਰ ਹੈ ਤੁਸੀਂ ਪਹੁੰਚੇ ਹੋ, ਤੇ ਅਜੇ ਆ ਕੇ ਬੈਠੇ ਹੀ ਆ, ਚਾਹ ਪਾਣੀ ਪੀਤਾ ਤੇ ਕਹਿੰਦੇ ਕਿ ਅਸੀਂ ਨਾਲ ਹੀ ਲੈ ਕੇ ਜਾਣਾ ਆ। ਤੇ ਇਹ ਦੇਖੋ, ਇਹਨਾਂ ਦੇ ਪੈਕਟ ਫੂਡ ਨਹੀਂ ਖਤਮ ਹੁੰਦੇ। ਚਲੋ ਸਾਵਲਜੋਤ, ਨਾ ਖਾਇਆ ਕਰ ਤੂੰ, ਫਿਰ ਮੋਟੂ ਹੋ ਜਾਣਾ, ਫਿਰ ਢਿੱਡੂ ਬਣ ਜਾਣਾ। ਨਿਆਣਾ ਪਾਰਟੀ, ਇਹਨਾਂ ਨੂੰ ਇਹ ਨਿੱਕੀ ਭੁੱਖ ਲੱਗੀ ਰਹਿੰਦੀ ਆ, ਇਹ ਨਿੱਕੀ ਭੁੱਖ ਨਹੀਂ ਜਾਂਦੀ ਇਹਨਾਂ ਦੀ। ਜਿੰਨਾ ਮਰਜ਼ੀ ਖਾ ਲੈਣ, ਇਹ ਨਿੱਕੀ ਭੁੱਖ ਜ਼ਰੂਰ ਰਹਿੰਦੀ ਨਾਲ।
ਕਲੀਅਰ ਕਰਤਾ ਨਾ?
ਯੈਸ।
ਕੁਛ ਨਹੀਂ ਹੈਗਾ ਉੱਤੇ।
ਬਸ ਇੱਕ ਚਾਹ ਦਾ ਕੱਪ ਆ।
ਇਹ ਸਾਰਾ ਖਲਾਰਾ ਸਾਂਭ ਕੇ ਜਾਣਾ ਇਹਨਾਂ ਨੇ ਤੇ ਧੁਰ ਤੱਕ ਸਾਰਾ ਖਿਲਰਿਆ ਪਿਆ ਕੰਮ।
ਤੇ ਫਿਰ ਪਤਾ ਕੀ, ਏਦਾਂ ਦਾ ਕੀਤਾ ਹੋਵੇ ਤੇ ਫਿਰ ਇਸ ਤਰ੍ਹਾਂ, ਕਿਉਂਕਿ ਪਹਿਲੋਂ ਕਹਿੰਦੇ ਕੁਛ ਨਹੀਂ ਖਾਣਾ, ਕੁਛ ਨਹੀਂ ਖਾਣਾ, ਸਾਰਾ ਕੁਝ ਕਹਿੰਦੇ ਆਪਾਂ ਖਾਧਾ ਨਹੀਂ ਕੁਛ ਵੀ, ਤੇ ਉੱਥੇ ਜਾ ਕੇ ਹੀ ਖਾਣਾ ਹੈ।
ਹਾਂ,
ਮੈਂ ਠੀਕ ਆ, ਭੂਜੀ ਦੇ ਹੱਥ ਦਾ ਹੀ ਖਾਣਾ ਜਾ ਕੇ।
ਚਲੋ, ਚੱਲ ਗਏ ਭਾਬੀ ਜੀ, ਭਾਜੀ ਤਾਲਾ ਮਾਰੇ ਨੇ, ਹੁਣ ਹੋ ਗਈ ਸੁੰਨ ਮਸਾਨ ਫਿਰ। ਸੁੰਨ ਮਸਾਨ ਹੀ ਵਾਹਿਗੁਰੂ ਕਰੇ, ਚਲੋ ਰੌਣਕਾਂ ਲੱਗੀਆਂ ਰਹਿਣ। ਪਰ ਗੱਲ ਕੀ ਹੈ ਕਿ ਵੀ ਹਰ ਇੱਕ ਜੀ ਦੀ ਆਪਣੀ ਰੌਣਕ ਹੁੰਦੀ ਆ, ਹੈਨਾ? ਤੇ ਹੁਣ ਆਪਾਂ ਫਿਰ ਤਿੰਨੇ ਜਣੇ, ਕਹਿੰਦੇ ਮੈਂ 3 ਦਿਨ ਚ ਆ ਜਾਊਂਗੀ। ਕਹਿੰਦੇ ਮੈਂ 3 ਦਿਨ ਚ ਆ ਜਾਊਂਗੀ।
ਹਾਂਜੀ ਹਾਂਜੀ।
ਤੇ ਹੁਣ ਅਸੀਂ ਕਿਹਾ ਤੇ ਹੈਗਾ 3 ਦੇ 13 ਨਾ ਹੋ ਜਾਣ, ਪਰ ਪਤਾ ਨਹੀਂ, ਇਹ ਤੇ ਹੁਣ ਪਤਾ ਨਹੀਂ ਹੁੰਦਾ ਪ੍ਰੋਗਰਾਮ ਕਿਹੜੇ ਵੇਲੇ ਕਿੱਧਰ ਨੂੰ ਬਣ ਜਾਂਦਾ ਆ। ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਆ ਗਏ।
ਬਾਹਰ ਕੌਣ ਆਇਆ?
ਪ੍ਰਾਹੁਣਾ ਜੀ ਨੀ ਲੱਗਾ ਜਾ ਆਪਣੇ ਘਰ। ਟਿਕਟ ਨਹੀਂ ਦਿੱਤਾ ਅਗਲਿਆਂ ਨੇ, ਚਲੋ ਵਾਪਸ ਨਾਲ ਹੀ ਨਾਲ ਹੀ ਲੈ।
ਇੱਕ ਫ੍ਰੀ ਆ ਗਿਆ ਬਸ ਇੱਕ ਜਣਾ।
ਜਿੱਦਾਂ ਰਹੇ ਤਾਂ ਉੱਦਾਂ ਹੀ ਆ ਗਏ। ਲਓ, ਸਾਵਲ ਵੀ ਇੱਕ ਬੰਦਾ ਹੋਰ ਲੈਂਦਾ, ਸਾਵਲ ਆ ਗਿਆ। ਹਾਂਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹੁਣ ਸਹੁਰਿਆਂ ਦੇ ਘਰ ਜੀ ਨਹੀਂ ਲੱਗਦਾ ਹੁਣ।
ਅਜੇ 12 ਘੰਟੇ ਨਹੀਂ ਹੋਏ ਗਈ ਨੂੰ।
ਚਲੋ ਚੰਗਾ, ਵਾਪਸੀ ਹੋ ਗਈ ਫਿਰ।
ਵਧੀਆ ਹੋ ਗਿਆ।
ਠੀਕ ਠਾਕ।
ਆ ਵੀ ਅੰਦਰ ਆਈ ਤਸਵੀਰ ਦੇਖੀ, ਫੇਰ ਆ ਗਈ।
ਮੈਂ ਤੇ ਕੀ ਬਣਾਉਣੀ ਆ?
ਤੇ ਭੈਣ ਤੇ ਮੈਂ ਭੈਣ ਨੂੰ ਛੱਡਣ ਗਏ।
ਪਤਾ ਲੱਗ ਗਿਆ ਤੁਹਾਨੂੰ ਸੱਸ ਨਾਲ?
ਮੈਂ ਤੇਰੇ ਨੇ ਕੀ ਸਤਿ ਸ੍ਰੀ ਅਕਾਲ।
ਉਹ ਤਾਂ ਸੁੱਤਾ ਸਵੇਰੇ।
ਸਵੇਰੇ ਕਈ ਦਿਨ ਹੋ ਗਏ ਨੀਂਦ ਨਹੀਂ। ਜਾ।
ਆ ਗਿਆ।